ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਜੇ ਤੁਸੀਂ ਇਸ ਚੈਨਲ ਦੇ ਉੱਤੇ ਨਵੇਂ ਹੋ, ਅੱਜ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਚੈਨਲ ਦੇ ਉੱਤੇ ਆਪਾਂ ਹਰ ਰੋਜ਼ ਆਪਣੇ ਸਮਾਜ ਦੇ ਵਿੱਚ ਵਾਪਰਨ ਵਾਲੀਆਂ ਅਜਿਹੀਆਂ ਘਟਨਾਵਾਂ, ਹੋਣ ਵਾਲੇ ਅਜਿਹੇ ਕ੍ਰਾਈਮਸ ਦੀ ਵੀਡੀਓ ਲੈ ਕੇ ਆਉਂਦੇ ਹਾਂ, ਜਿਹੜੀਆਂ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਸਕਦੀਆਂ ਨੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਅਜਿਹੀ ਇੱਕ ਕਹਾਣੀ ਅੱਜ ਤੁਹਾਡੇ ਲਈ ਮੈਂ ਲੈ ਕੇ ਆਇਆ, ਜਿਸ ਦਾ ਕਿ ਅੰਤ, ਜਿਹੜੀ ਘਟਨਾ ਇਹਦੇ ਵਿੱਚ ਵਾਪਰਦੀ ਹੈ, ਉਸ ਦਾ ਕਾਰਨ ਜੋ ਹੁੰਦਾ ਉਹ ਤੁਹਾਨੂੰ ਜਦੋਂ ਪਤਾ ਲੱਗੇਗਾ ਤਾਂ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਕੋਈ ਇੱਦਾਂ ਕਿਵੇਂ ਕਰ ਸਕਦਾ ਹੈ। ਤੇ ਗੱਲ ਕਰੀਏ ਅੱਜ ਦੀ ਸਟੋਰੀ ਦੀ, ਬਹੁਤਾ ਨਾ ਸਮਾਂ ਲਈਏ ਤੁਹਾਡਾ, ਤੇ ਆਪਾਂ ਸਟੋਰੀ ਸਟਾਰਟ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਦੀ ਸ਼ੁਰੂਆਤ 26 ਜੁਲਾਈ 2021 ਨੂੰ ਹੁੰਦੀ ਹੈ। ਮੁੰਬਈ ਦੇ ਵਿੱਚ ਇੱਕ ਜਗ੍ਹਾ ਆ ਵਸਈ ਨਾਮ ਦੀ, ਉਸ ਦੇ ਉੱਚ ਵਸਈ ਦੇ ਵਿੱਚ ਇੱਕ ਬੀਚ ਹੈ, ਸਮੁੰਦਰ ਦਾ ਕਿਨਾਰਾ, ਭੂਈਗਾਓ ਬੀਚ ਦੇ ਨਾਮ ਨਾਲ ਜਾਣਿਆ ਜਾਂਦਾ। ਉਸ ਬੀਚ ਦੇ ਉੱਤੇ 26 ਜੁਲਾਈ 2021 ਨੂੰ ਇੱਕ ਬੈਗ ਮਿਲਦਾ। ਲੋਕ ਉੱਥੇ ਘੁੰਮਣ ਫਿਰਨ ਲਈ ਆਉਂਦੇ ਨੇ ਅਤੇ ਘੁੰਮਦੇ ਫਿਰਦਿਆਂ ਨੂੰ ਉੱਥੇ ਇੱਕ ਬੈਗ ਦਿਖਾਈ ਦਿੰਦਾ। ਬੈਗ ਤੁਹਾਨੂੰ ਤਸਵੀਰ ਨਾਲ ਲਾ ਦਾਂਗਾ, ਤੁਸੀਂ ਤਸਵੀਰ ਦੇਖ ਸਕਦੇ ਹੋ। ਇਹ ਬੈਗ ਸਮੁੰਦਰ ਦੇ ਕਿਨਾਰੇ ਬੀਚ ਦੇ ਉੱਤੇ ਪਿਆ। ਲੋਕ ਇਹਨੂੰ ਦੇਖਦੇ ਆ ਜਦੋਂ ਬੈਗ ਨੂੰ, ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਅਤੇ ਕੋਈ ਇਹਦੇ ਬਾਰੇ ਕੁਝ ਸੋਚਦਾ, ਕੋਈ ਕਹਿੰਦਾ ਕਿ ਇਹਦੇ ਵਿੱਚ ਕੁਝ ਹੋ ਸਕਦਾ, ਕਈ ਆਪਣੀ ਚਿੰਤਾ ਵੀ ਦਿਖਾਉਂਦੇ ਆ ਕਿ ਇਹਦੇ ਵਿੱਚ ਬੰਬ ਵਗੈਰਾ ਹੋ ਸਕਦਾ, ਕੁਝ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਜਿਹੋ ਜਿਹਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਤਾਂ ਲੋਕ ਤਕਰੀਬਨ ਡਰ ਹੀ ਜਾਂਦੇ ਆ। ਤਾਂ ਉਹਨਾਂ ਦੇ ਵਿੱਚੋਂ ਕੋਈ ਇਨਸਾਨ ਪੁਲਿਸ ਨੂੰ ਫੋਨ ਕਰ ਦਿੰਦਾ। ਪੁਲਿਸ ਨੂੰ ਜਦੋਂ ਫੋਨ ਕਰਦਾ ਤਾਂ ਪੁਲਿਸ ਉੱਥੇ ਪਹੁੰਚਦੀ ਹੈ। ਪੁਲਿਸ ਵੀ ਆਪਣੀ ਥੋੜ੍ਹੀ ਜਿਹੀ ਮਤਲਬ ਕਿ ਇਹਤਿਆਤ ਵਰਤਦੀ ਹੈ, ਸੋਚਦੀ ਹੈ ਪੁਲਿਸ ਕਿ ਇਹਦੇ ਵਿੱਚ ਕੁਛ ਵੀ ਹੋ ਸਕਦਾ। ਅਤੇ ਉਹੀ ਗੱਲ ਅੱਜ ਕੱਲ੍ਹ ਦੇ ਮਾਹੌਲ ਦੇ ਮੁਤਾਬਕ ਬੰਬ ਵਗੈਰਾ ਹੋ ਸਕਦਾ, ਕਿਸੇ ਦੀ ਲਾਸ਼ ਹੋ ਸਕਦੀ, ਕੁਛ ਵੀ ਹੋ ਸਕਦਾ। ਅਤੇ ਪੁਲਿਸ ਨੂੰ ਜ਼ਿਆਦਾਤਰ ਚਾਂਸ ਹੁੰਦੇ ਆ, ਪੁਲਿਸ ਨੂੰ ਲੱਗਦਾ ਕਿ ਇਹਦੇ ਵਿੱਚ ਲਾਸ਼ ਹੋ ਸਕਦੀ ਹੈ, ਉਹਨਾਂ ਨੂੰ ਸ਼ੰਕਾ ਹੁੰਦਾ। ਅਤੇ ਜਦੋਂ ਪੁਲਿਸ ਉਸ ਬੈਗ ਨੂੰ ਖੋਲ੍ਹਦੀ ਆ, ਉਹਦੀ ਤਲਾਸ਼ੀ ਲੈਂਦੀ ਆ, ਉਹਨੂੰ ਖੋਲ੍ਹ ਕੇ ਦੇਖਦੀ ਆ, ਤਾਂ ਪੁਲਿਸ ਦਾ ਜਿਹੜਾ ਸ਼ੱਕ ਹੁੰਦਾ ਉਹ ਹਕੀਕਤ ਦੇ ਵਿੱਚ ਤਬਦੀਲ ਹੋ ਜਾਂਦਾ। ਤਾਂ ਉਸ ਬੈਗ ਦੇ ਵਿੱਚ ਇੱਕ ਲਾਸ਼ ਨਿਕਲਦੀ ਹੈ। ਜਿਹੜੀ ਉਹ ਲਾਸ਼ ਹੁੰਦੀ ਹੈ, ਲਾਸ਼ ਕੋਈ ਸਧਾਰਨ ਲਾਸ਼ ਨਹੀਂ, ਲਾਸ਼ ਇੱਕ ਔਰਤ ਦੀ ਲਾਸ਼ ਹੈ, ਪਰ ਲਾਸ਼ ਦਾ ਜਿਹੜਾ ਸਿਰ ਹੈ ਉਹ ਗਾਇਬ ਹੈ। ਬਿਨਾਂ ਸਿਰ ਤੋਂ ਸਿਰ ਕਟੀ ਲਾਸ਼ ਇੱਕ ਬੈਗ ਦੇ ਵਿੱਚ ਬੰਦ, ਇੱਕ ਸਮੁੰਦਰ ਦੇ ਕਿਨਾਰੇ ਲੋਕਾਂ ਨੂੰ ਮਿਲਦੀ ਹੈ। ਲੋਕ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਆਉਂਦੀ ਹੈ, ਚੈੱਕ ਕਰਦੀ ਹੈ।
ਤੇ ਜਿਹੜੀ ਇਹ ਲਾਸ਼ ਹੈ, ਇਹਦੇ ਬਾਰੇ ਆਲੇ ਦੁਆਲੇ ਪਤਾ ਕਰਿਆ ਜਾਂਦਾ। ਇਹ ਔਰਤ ਦੀ ਲਾਸ਼ ਹੈ, ਉਹਦੇ ਸਰੀਰ ਤੋਂ ਇੱਕ ਪਤਾ ਲੱਗ ਜਾਂਦਾ ਕਿ ਔਰਤ ਹੈ ਇਹ, ਪਰ ਜਦੋਂ ਸਿਰ ਨਹੀਂ ਹੈ ਤਾਂ ਇਹਦੀ ਸ਼ਨਾਖਤ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਇਸ ਦੇ ਕੋਲ ਕੋਈ ਵੀ ਅਜਿਹਾ ਕੋਈ ਆਇਡੈਂਟੀਟੀ ਪ੍ਰੂਫ ਜਾਂ ਕੋਈ ਪਰਸ ਕੁਝ ਵੀ ਨਹੀਂ ਮਿਲਦਾ ਲਾਸ਼ ਦੇ ਨਾਲ, ਸਿਰਫ ਇੱਕ ਬੰਦ ਬੈਗ ਦੇ ਵਿੱਚ ਲਾਸ਼। ਤੇ ਪੁਲਿਸ ਹੁਣ ਇਸ ਲਾਸ਼ ਦੀ ਸ਼ਨਾਖਤ ਕਰਨ ਲਈ ਜੁਟ ਜਾਂਦੀ ਹੈ। ਆਲੇ ਦੁਆਲੇ ਦੇ ਲੋਕਾਂ ਤੋਂ ਪਤਾ ਕਰਦੇ ਆ ਕਿ ਕਿਸੇ ਨੇ ਕੋਈ ਬੈਗ ਰੱਖਦੇ ਜਾਂ ਸਿੱਟਦੇ ਪਾਣੀ ਦੇ ਵਿੱਚ ਕਿਸੇ ਨੇ ਦੇਖਿਆ ਹੋਵੇ ਕਿਸੇ ਨੂੰ, ਤਾਂ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਤਾਂ ਪੁਲਿਸ ਥੋੜ੍ਹੇ ਟਾਈਮ ਪਹਿਲਾਂ ਦੀਆਂ ਮਿਸਿੰਗ ਰਿਪੋਰਟਸ ਨੂੰ ਵੀ ਚੈੱਕ ਕਰਦੀ ਹੈ ਕਿ ਮਿਸਿੰਗ ਪਰਸਨ ਦੀ ਰਿਪੋਰਟ ਦੇ ਵਿੱਚ ਜੇ ਕਿਸੇ ਮਹਿਲਾ ਦਾ ਨਾਮ ਹੋਵੇ ਤਾਂ ਉਹ ਵੀ ਦੇਖਦੇ ਆ, ਪਰ ਕੋਈ ਕਾਮਯਾਬੀ ਹੱਥ ਨਹੀਂ ਲੱਗਦੀ। ਇੱਕ ਜ਼ਰੂਰ ਹੁੰਦਾ, ਜਿਹੜੀ ਇਹ ਲਾਸ਼ ਆ, ਲਾਸ਼ ਦੀ ਹੱਥ ਦੇ ਉੱਤੇ ਇੱਕ ਮਹਿੰਦੀ ਲੱਗੀ ਹੁੰਦੀ ਹੈ। ਜਿਹੜੀਆਂ ਔਰਤਾਂ ਨੇ ਮਹਿੰਦੀ ਲਾ ਲੈਂਦੀਆਂ ਨੇ, ਤਾਂ ਉਹਦੇ ਹੱਥ 'ਤੇ ਮਹਿੰਦੀ ਲੱਗੀ ਹੁੰਦੀ ਹੈ ਤੇ ਜਿਹੜੀ ਉਹ ਮਹਿੰਦੀ ਹੈ ਉਹ ਕੁਝ ਪੁਲਿਸ ਆਫਿਸਰ ਨੂੰ ਪਛਾਣ ਲੈਂਦੇ ਆ ਕਿ ਇਹ ਕਿਸੇ ਮੁਸਲਿਮ ਔਰਤ ਦੇ ਹੱਥ 'ਤੇ ਲੱਗੀ ਹੋਈ ਮਹਿੰਦੀ ਦਾ ਡਿਜ਼ਾਈਨ ਲੱਗ ਰਿਹਾ। ਤਾਂ ਉਹਨਾਂ ਨੂੰ ਥੋੜ੍ਹਾ ਕਲੂ ਮਿਲਦਾ ਪੁਲਿਸ ਨੂੰ ਕਿ ਇਹ ਕੋਈ ਔਰਤ ਦੀ ਲਾਸ਼ ਜਿਹੜੀ ਹੈ ਕਿਸੇ ਮੁਸਲਿਮ ਔਰਤ ਦੀ ਲਾਸ਼ ਹੋ ਸਕਦੀ ਹੈ, ਕਿਉਂਕਿ ਮਹਿੰਦੀ ਦਾ ਡਿਜ਼ਾਈਨ ਇਹੋ ਜਿਹਾ। ਤੇ ਕਿਸੇ ਮੁਸਲਿਮ ਔਰਤ ਦੇ ਮਿਸਿੰਗ ਹੋਣ ਦੀ ਰਿਪੋਰਟ ਵੀ ਚੈੱਕ ਕਰੀ ਜਾਂਦੀ ਹੈ, ਅਜਿਹਾ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ ਜਿਹੜਾ ਕਿ ਲਾਸ਼ ਨੂੰ ਕਿਸੇ ਦੇ ਨਾਲ ਜੋੜ ਦੇਵੇ। ਦਿਨ ਲੰਘਦੇ ਆ, ਟਾਈਮ ਲੰਘਦਾ, ਪੁਲਿਸ ਕੋਲ ਕੋਈ ਜਦੋਂ ਚਾਰਾ ਨਹੀਂ ਬਚਦਾ ਤਾਂ ਪੁਲਿਸ ਕੀ ਕਰਦੀ ਹੈ, ਜਿਹੜੀ ਇਹ ਲਾਸ਼ ਹੈ ਇਹਦੇ DNA samples ਲੈ ਲੈਂਦੀ ਹੈ, ਇਹਦੇ ਕੱਪੜੇ ਵਗੈਰਾ ਸਾਂਭ ਕੇ ਰੱਖ ਲੈਂਦੀ ਹੈ। ਕਲੀਨਾ ਲੈਬ ਦੇ ਵਿੱਚ ਇਹਦੇ ਜਿਹੜੇ DNA samples ਨੇ ਉਹ ਰੱਖੇ ਜਾਂਦੇ ਨੇ। ਤੇ ਲਾਸ਼ ਦੇ ਉੱਪਰ ਲੱਗੀ ਮਹਿੰਦੀ ਤੋਂ ਜਦੋਂ ਇਹ ਪਤਾ ਲੱਗਦਾ ਕਿ ਇਹ ਕਿਸੇ ਮੁਸਲਿਮ ਔਰਤ ਦੀ ਲਾਸ਼ ਹੋ ਸਕਦੀ ਹੈ, ਤਾਂ ਇਹਨੂੰ ਮੁਸਲਿਮ ਰੀਤੀ ਰਿਵਾਜਾਂ ਅਨੁਸਾਰ ਲਾਸ਼ ਨੂੰ ਦਫਨ ਕਰ ਦਿੱਤਾ ਜਾਂਦਾ ਹੈ। ਤੇ ਇਹਦਾ ਡਾਟਾਬੇਸ ਆ ਜਿਹੜਾ ਪੁਲਿਸ ਆਪਣੇ ਕੋਲ ਰੱਖ ਲੈਂਦੀ ਆ ਤੇ ਆਪਣੇ ਜੋ ਵੀ ਰਿਕਾਰਡ ਦੇ ਵਿੱਚ ਇਹਨੂੰ ਜਮ੍ਹਾਂ ਕਰ ਲੈਂਦੀ ਆ। ਤੇ ਦਿਨ ਲੰਘਦੇ ਆ, ਜੁਲਾਈ ਤੋਂ ਬਾਅਦ ਅਗਸਤ, ਸਤੰਬਰ, ਅਕਤੂਬਰ ਕਰਦੇ ਕਰਾਉਂਦੇ ਜੀ 2022 ਆ ਜਾਂਦਾ। 2022 ਦੇ ਵੀ ਅਗਸਤ ਮਹੀਨੇ ਦੇ ਵਿੱਚ, 29 ਅਗਸਤ 2022, ਤਕਰੀਬਨ ਲਾਸ਼ ਮਿਲਣ ਤੋਂ 14 ਮਹੀਨੇ ਬਾਅਦ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਹੜੀ ਕਿ ਲਾਸ਼ ਨੂੰ ਉਸ ਘਟਨਾ ਨਾਲ ਜੋੜ ਸਕਦੀ ਹੈ। ਇੱਕ ਵਿਅਕਤੀ ਮੁੰਬਈ ਦੇ ਅਲੋਚ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ। ਉਹ ਉੱਥੇ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਰਿਪੋਰਟ ਲਿਖਾਉਂਦਾ ਹੈ। ਉਹ ਆਪਣੀ ਇੱਕ ਭਤੀਜੀ ਦੇ ਗਾਇਬ ਹੋਣ ਦੀ ਰਿਪੋਰਟ ਲਿਖਾਉਂਦਾ ਹੈ, ਜਿਸ ਦਾ ਨਾਮ ਕਿ ਸਾਨੀਆ ਦੱਸਿਆ ਜਾਂਦਾ।
ਪੁਲਿਸ ਰਿਪੋਰਟ ਲਿਖਦੀ ਹੈ। ਜਿਹੜਾ ਬੰਦਾ ਰਿਪੋਰਟ ਲਿਖਾਉਣ ਆਉਂਦਾ, ਜਿਹਦੀ ਰਿਪੋਰਟ ਲਿਖਾਉਂਦਾ, ਉਹਦੀ ਭਤੀਜੀ ਲੱਗਦੀ ਹੈ, ਉਹ ਚਾਚਾ ਹੈ। ਚਾਚਾ ਜਿਹੜਾ ਉਹ ਕਰਨਾਟਕਾ ਦੇ ਬੇਲਗਾਮ ਤੋਂ ਆਇਆ, ਰਿਪੋਰਟ ਲਿਖਾ ਰਿਹਾ। ਰਿਪੋਰਟ ਲਿਖਾਉਂਦੇ ਉਹ ਦੱਸਦਾ ਹੈ ਕਿ ਜਿਹੜੀ ਮੇਰੀ ਭਤੀਜੀ ਆ ਉਹਨੂੰ ਗਾਇਬ ਹੋਈ ਨੂੰ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ ਤੇ ਮੇਰੀ ਭਤੀਜੀ ਮਿਸਿੰਗ ਹੈ। ਪੁਲਿਸ ਹੈਰਾਨ ਪਰੇਸ਼ਾਨ ਕਿ 14 ਮਹੀਨੇ ਬਾਅਦ ਕੋਈ ਕਿਉਂ ਅੱਜ ਸਾਲ ਬਾਅਦ, ਸਾਲ ਤੋਂ ਉੱਪਰ 13-14 ਮਹੀਨੇ ਹੋ ਗਏ ਹਨ ਜਿਵੇਂ ਉਹ ਦੱਸਦਾ ਮਿਸਿੰਗ ਨੂੰ। ਤੇ ਉਹ ਕਹਿੰਦੇ ਆ ਵੀ ਇਹ ਕਿਵੇਂ ਹੋ ਸਕਦਾ, ਕੋਈ ਇੰਨੀ ਲੇਟ ਕਿਵੇਂ ਕੋਈ ਜਿਹੜੀ ਕੰਪਲੇਂਟ ਲਿਖਾਉਣ ਆ ਸਕਦਾ। ਤਾਂ ਉਹ ਕਾਰਨ ਪੁੱਛਦੇ ਆ ਕਿ ਕੀ ਕਾਰਨ ਆ, ਸਾਨੂੰ ਪੂਰੀ ਸਟੋਰੀ ਦੱਸੋ। ਸਾਰੀ ਸਟੋਰੀ ਜਿਹੜੀ ਉਹ ਚਾਚਾ ਆਪਣੀ ਦੱਸਦਾ। ਜਿਹੜਾ ਚਾਚਾ ਉਹ ਦੱਸਦਾ ਕਿ ਮੇਰੀ ਭਤੀਜੀ ਦਾ ਜਿਹੜਾ ਵਿਆਹ ਆ 2017 ਦੇ ਵਿੱਚ ਮੈਂ ਇੱਕ ਆਸਿਫ ਨਾਮ ਦੇ ਲੜਕੇ ਦੇ ਨਾਲ ਕੀਤਾ ਸੀ। ਆਸਿਫ ਮੁੰਬਈ ਦਾ ਰਹਿਣੇ ਵਾਲਾ। ਉਸ ਟਾਈਮ ਜਦੋਂ ਵਿਆਹ ਹੋਇਆ ਸੀ ਤਾਂ ਉਹ ਸਾਊਦੀ ਅਰਬ ਦੇ ਵਿੱਚ ਜੌਬ ਕਰ ਰਿਹਾ ਸੀ। ਤਾਂ ਜੌਬ ਕਰਦਾ ਤਾਂ ਉਹਦਾ ਵਿਆਹ ਹੁੰਦਾ ਹੈ, ਵਧੀਆ ਪੈਸਾ, ਲੜਕੀ ਵਾਲਿਆਂ ਕੋਲ ਵੀ, ਚਾਚੇ ਉਹਨਾਂ ਕੋਲ ਵੀ ਵਧੀਆ ਪੈਸਾ ਤੇ ਉਹਨਾਂ ਕੋਲ ਵਧੀਆ ਦਿਨ ਲੰਘਦੇ ਆ। ਤੇ ਕਰਦੇ ਕਰਾਉਂਦੇ 2019 ਦੇ ਵਿੱਚ ਆਸਿਫ ਤੇ ਸਾਨੀਆ ਦੇ ਕੋਲ ਇੱਕ ਬੇਟੀ ਜਨਮ ਲੈਂਦੀ ਆ ਉਹਨਾਂ ਦੇ ਘਰ। ਬੇਟੀ ਦਾ ਨਾਮ ਅਮਾਇਰਾ ਰੱਖਿਆ ਜਾਂਦਾ। ਸਾਰੇ ਲੋਕ, ਸਾਰੇ ਸੱਜਣ ਮਿੱਤਰ, ਪਰਿਵਾਰ ਦੇ ਲੋਕ ਖੁਸ਼ੀ ਮਨਾਉਂਦੇ ਆ ਕੁੜੀ ਦੇ ਹੋਣ ਦੀ। ਤੇ ਜਿਹੜਾ ਲੜਕਾ ਹੈ ਉਹਦੇ ਘਰ ਦੇ ਵਿੱਚ ਉਹਦੀ ਮਾਂ ਜਾਣੀ ਕਿ ਸਾਨੀਆ ਦੀ ਸੱਸ, ਸਹੁਰਾ, ਇੱਕ ਦਿਓਰ ਹੁੰਦਾ ਤੇ ਸਾਰੇ ਬੜੇ ਖੁਸ਼ ਕਿ ਲੜਕੀ ਹੋਈ ਹੈ। ਇੱਦਾਂ ਹੀ ਦਿਨ ਲੰਘਦੇ ਆ ਤੇ ਜਿਹੜਾ ਚਾਚਾ ਹੈ ਉਹ ਦੱਸਦਾ ਕਿ ਅਸੀਂ ਵੀ ਸਾਲ 6 ਮਹੀਨੇ, 2-4 ਮਹੀਨੇ ਬਾਅਦ ਜਿਹੜਾ ਉਹਦੇ ਨਾਲ ਗੱਲ ਕਰਦੇ ਸੀ, ਮਿਲਣ ਵੀ ਆਉਂਦੇ ਸੀ ਤੇ 2-4 ਮਹੀਨੇ ਬਾਅਦ ਤਕਰੀਬਨ ਸਾਡੀ ਫੋਨ 'ਤੇ ਗੱਲ ਹੋ ਜਾਂਦੀ ਸੀ ਸਾਨੀਆ ਨਾਲ। ਪਰ ਉਹ ਦੱਸਦਾ ਕਿ 2021 ਜਨਵਰੀ ਦੇ ਵਿੱਚ ਲਾਸਟ ਸਾਡੀ ਜਿਹੜੀ ਗੱਲ ਆ ਉਹ ਸਾਨੀਆ ਦੇ ਨਾਲ ਹੋਈ ਸੀ। ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਜਨਵਰੀ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ, ਫੋਨ ਸਵਿਚ ਆਫ ਆਉਂਦਾ ਰਿਹਾ। ਤੇ ਇੱਕ ਦਿਨ ਬਕਰੀਦ ਦਾ ਦਿਨ ਆਉਂਦਾ ਤੇ ਉਹ ਬਕਰੀਦ ਨੂੰ ਫਿਰ ਫੋਨ ਕਰਦੇ ਆ ਜਿਹੜੀ ਸਾਨੀਆ ਉਹਨੂੰ, ਤਾਂ ਉਹਨਾਂ ਦੀ ਗੱਲ ਫੇਰ ਨਹੀਂ ਹੁੰਦੀ। ਆਸਿਫ ਆ ਜਿਹੜਾ ਗੱਲ ਨਹੀਂ ਕਰਨੀ ਚਾਹੁੰਦਾ ਤੇ ਸਾਨੀਆ ਦਾ ਫੋਨ ਸਵਿਚ ਆਫ ਹੈ। ਤੇ ਸਾਰੀਆਂ ਗੱਲਾਂ ਸੁਣ ਕੇ ਜਿਹੜੀ ਪੁਲਿਸ ਹੈ ਉਹ ਉਹਦਾ ਜਿਹੜਾ ਰਿਪੋਰਟ ਲਿਖਦੀ ਹੈ। ਤੇ ਫਿਰ ਪੁਲਿਸ ਉਹਨੂੰ ਪੁੱਛਦੀ ਹੈ ਕਿ ਚਲੋ ਲੜਕੀ ਮਿਸਿੰਗ ਸੀ ਇੰਨੇ ਟਾਈਮ ਤੋਂ, ਤੁਸੀਂ ਪਤਾ ਕਰਿਆ, ਫੋਨ 'ਤੇ ਗੱਲ ਨਹੀਂ ਹੋਈ, ਤਾਂ ਤੁਸੀਂ ਉਹਦੇ ਸਹੁਰੇ ਪਰਿਵਾਰ ਕੋਲ ਵੀ ਗਏ ਹੋਵੋਗੇ, ਉੱਥੇ ਜਾ ਕੇ ਚੈੱਕ ਕੀਤਾ ਹੋਊਗਾ। ਤਾਂ ਉਹ ਦੱਸਦਾ ਕਿ ਹਾਂ, ਜਿਹੜਾ ਸਾਨੀਆ ਦਾ ਸਹੁਰਾ ਪਰਿਵਾਰ ਆ ਉਹ ਨਾਲਾ ਸਪਾਰਾ ਨਾਮ ਦੀ ਇੱਕ ਮੁੰਬਈ ਦੇ ਵਿੱਚ ਜਗ੍ਹਾ ਹੈ ਵੀ ਉੱਥੇ ਰਹਿਣੇ ਵਾਲਾ। ਅਸੀਂ ਉੱਥੇ ਉਹਨਾਂ ਦੇ ਘਰ ਵੀ ਗਏ ਸੀ, ਉੱਥੇ ਘਰ ਜਾ ਕੇ ਵੀ ਪਤਾ ਕਰਿਆ ਸੀ। ਪਰ ਉਹ ਹੈਰਾਨ ਕਰਨ ਵਾਲੀ ਗੱਲ ਉਹਦਾ ਚਾਚਾ ਇਹ ਦੱਸਦਾ ਕਿ ਜਦੋਂ ਅਸੀਂ ਨਾਲਾ ਸੁਪਾਰਾ ਪਹੁੰਚੇ ਤਾਂ ਉੱਥੇ ਜਾ ਕੇ ਕੀ ਦੇਖਦੇ ਹਾਂ ਕਿ ਜਿਹੜਾ ਘਰ ਉਹਨਾਂ ਦੇ ਸਹੁਰਿਆਂ ਦਾ ਉਹ ਖਾਲੀ, ਉੱਥੇ ਉਹ ਨਹੀਂ ਰਹਿ ਰਹੇ, ਉੱਥੇ ਕੋਈ ਹੁਣ ਹੋਰ ਰਹਿ ਰਿਹਾ ਲਾ ਲਓ ਜਾਂ ਖਾਲੀ ਪਿਆ ਨਾ, ਜਿਵੇਂ ਵੀ ਮੁਹੱਲੇ ਤੋਂ ਪਤਾ ਲੱਗਦਾ। ਤਾਂ ਉਹ ਕਹਿੰਦਾ ਵੀ ਸਾਨੂੰ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਸਾਡੀ ਆਉਣੀ ਜਾਣੀ ਸੀ, ਸਾਨੂੰ ਐਡਰੈਸ ਪਤਾ ਸੀ, ਅਸੀਂ ਉੱਥੇ ਆਉਂਦੇ ਜਾਂਦੇ ਰਹੇ ਹਾਂ, ਪਰ ਹੁਣ ਉੱਥੇ ਕੋਈ ਵੀ ਨਹੀਂ। ਤਾਂ ਉਹ ਕਹਿੰਦਾ ਵੀ ਅਸੀਂ ਨੇ ਪਤਾ ਕਰਿਆ ਆਲੇ ਦੁਆਲੇ, ਸਾਡੇ ਵੀ ਇੱਥੇ ਰਿਸ਼ਤੇਦਾਰੀਆਂ ਸੀ, ਸਾਡੇ ਕੰਟੈਕਟ ਸੀਗੇ ਮੁੰਬਈ ਦੇ ਵਿੱਚ, ਅਸੀਂ ਪਤਾ ਕਰਦੇ ਰਹੇ ਕਿ ਕਿੱਥੇ ਗਏ, ਕਿੱਧਰ ਗਾਇਬ ਹੋ ਗਏ ਸਾਰੇ। ਤਾਂ ਉਹ ਕਹਿੰਦਾ ਸਾਨੂੰ ਕਰਦੇ ਕਰਾਉਂਦੇ ਆਸਿਫ ਦੀ ਮਾਂ ਦਾ ਨੰਬਰ ਮਿਲ ਜਾਂਦਾ, ਫੋਨ ਨੰਬਰ। ਤੇ ਉਹ ਕਹਿੰਦਾ ਅਸੀਂ ਉਸ ਦੇ ਨਾਲ ਫਿਰ ਫੋਨ 'ਤੇ ਗੱਲ ਕੀਤੀ। ਫੋਨ 'ਤੇ ਗੱਲ ਕਰਦੇ ਕਰਦੇ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਹੁਣ ਨਾਲਾ ਸੁਪਾਰਾ ਛੱਡ ਕੇ ਮੁੰਬਰਾ ਨਾਮ ਦੀ ਇੱਕ ਮੁੰਬਈ ਦੇ ਵਿੱਚ ਜਗ੍ਹਾ, ਉੱਥੇ ਸ਼ਿਫਟ ਹੋ ਗਏ। ਚਲੋ ਉਹ ਕਹਿੰਦਾ ਅਸੀਂ ਮੁੰਬਰਾ ਪਹੁੰਚੇ। ਮੁੰਬਰਾ ਉਹਨਾਂ ਦੇ ਘਰ ਦਾ ਜੋ ਐਡਰੈਸ ਦੱਸਿਆ ਸੀ ਉੱਥੇ ਪਹੁੰਚਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਤੇ ਉਹ ਕਹਿੰਦੇ ਅਸੀਂ ਜਾ ਕੇ ਉੱਥੇ ਪਤਾ ਕੀਤਾ ਕਿ ਸਾਨੀਆ ਕਿੱਥੇ ਆ, ਸਾਨੀਆ ਨਹੀਂ ਮਿਲਦੀ। ਤਾਂ ਉਹ ਕਹਿੰਦੇ ਸਾਨੂੰ ਜਿਹੜਾ ਆਸਿਫ ਹੈ ਉਹਨੇ ਅਜਿਹੀ ਗੱਲ ਦੱਸੀ, ਸਾਡਾ ਉਸ 'ਤੇ ਯਕੀਨ ਨਹੀਂ ਹੋਇਆ। ਉਹ ਦੱਸਦੇ ਆ ਕਿ ਸਾਨੂੰ ਆਸਿਫ ਨੇ ਦੱਸਿਆ ਕਿ ਜਿਹੜੀ ਸਾਨੀਆ ਹੈ ਉਹ ਉਹਦਾ ਕਿਸੇ ਬੰਦੇ ਨਾਲ ਅਫੇਅਰ ਸੀ ਅਤੇ ਉਹ ਘਰ ਛੱਡ ਕੇ ਚਲੀ ਗਈ, ਉਹ ਸਾਨੂੰ ਇੱਥੇ ਛੱਡ ਕੇ ਆਪਣੇ ਆਸ਼ਿਕ ਨਾਲ ਚਲੀ ਗਈ। ਅਤੇ ਉਹ ਪੁੱਛਦੇ ਕਿ ਤੁਹਾਨੂੰ ਕਿਵੇਂ ਪਤਾ? ਤਾਂ ਉਹ ਦੱਸਦਾ ਕਿ ਉਹ ਇੱਕ ਚਿੱਠੀ ਦਿਖਾਉਂਦਾ ਉਹ ਚਾਚੇ ਸਹੁਰੇ ਨੂੰ ਆਪਣੇ ਨੂੰ ਕਿ ਆਹ ਦੇਖੋ, ਆਹ ਚਿੱਠੀ ਛੱਡ ਕੇ ਗਈ ਆ। ਉਹਦੇ ਵਿੱਚ ਲਿਖਿਆ ਹੁੰਦਾ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੀ ਕਿਸੇ ਹੋਰ ਨਾਲ ਜਿਹੜਾ ਪਿਆਰ ਹੈ ਉਹ ਪੈ ਚੁੱਕਿਆ ਅਤੇ ਮੈਂ ਉਸਦੇ ਨਾਲ ਚੱਲੀ ਹਾਂ, ਮੇਰੇ ਪਿੱਛੇ ਆਉਣ ਦੀ ਕੋਸ਼ਿਸ਼ ਨਾ ਕਰਿਓ। ਚਾਚਾ ਚਲੋ ਦੇਖਦਾ ਚਿੱਠੀ, ਆਪਣੀ ਵਾਈਫ ਆਪਣੀ ਮਤਲਬ ਕਿ ਉਸਦੀ ਚਾਚੀ ਨੂੰ ਦਿਖਾਉਂਦਾ, ਰਿਸ਼ਤੇਦਾਰ ਵਗੈਰਾ ਸਾਰੇ। ਤਾਂ ਇੱਕ ਤਰ੍ਹਾਂ ਨਾਲ ਸਾਰੇ ਹੈਰਾਨ ਵੀ ਹੁੰਦੇ ਆ ਵੀ ਇੱਦਾਂ ਕਿਵੇਂ ਹੋ ਸਕਦਾ, ਕਦੇ ਅਜਿਹੀ ਗੱਲ ਪਹਿਲਾਂ ਨਹੀਂ ਪਤਾ ਲੱਗੀ, ਕਦੇ ਕਿਸੇ ਨੇ ਦੱਸਿਆ ਨਹੀਂ ਹੈ ਸਾਨੂੰ, ਹੈ ਨਾ, ਵੀ ਨਾ ਕਦੇ ਸਾਨੀਆ ਨੇ ਗੱਲ ਕਰੀ ਹੈ। ਜੇ ਸਾਨੀਆ ਗੱਲ ਕਰਦੀ ਸਾਨੂੰ ਦੱਸ ਦਿੰਦੀ, ਅਸੀਂ ਉਹਦੇ ਨਾਲ ਵਿਆਹ ਕਰਾਉਂਦੇ, ਆਸਿਫ ਨਾਲ ਨਾ ਕਰਾਉਂਦੇ ਜੇ ਅਜਿਹੀ ਗੱਲ ਸੀ। ਪਰ ਉਹ ਸੋਚਦੇ ਕਿ ਸਾਡਾ ਪਾਲਣ ਪੋਸ਼ਣ ਅਸੀਂ ਵਧੀਆ ਕਰਿਆ ਸੀ, ਅਜਿਹਾ ਨਹੀਂ ਹੋ ਸਕਦਾ। ਤਾਂ ਕਰਕੇ ਉਹਨਾਂ ਨੂੰ ਇਹ ਵਿਸ਼ਵਾਸ ਨਹੀਂ ਹੁੰਦਾ। ਤਾਂ ਫਿਰ ਉਹ ਇਹ ਜਿਹੜੀ ਕੰਪਲੇਂਟ ਆ ਉਹ ਆਪਣੇ ਰਿਸ਼ਤੇਦਾਰਾਂ ਦੇ ਕਹਿਣ 'ਤੇ ਲਿਖਾਉਣ ਆਉਂਦੇ ਆ। ਤਾਂ ਕਰਕੇ ਉਹ ਦੱਸਦੇ ਆ ਕਿ ਸਾਨੂੰ ਇੰਨਾ ਟਾਈਮ ਲੱਗ ਗਿਆ, ਇੰਨੇ ਟਾਈਮ ਬਾਅਦ 14 ਮਹੀਨੇ ਹੋ ਗਿਆ ਤਕਰੀਬਨ ਉਹਨੂੰ ਗਾਇਬ ਹੋਏ ਨੂੰ। ਜਿਵੇਂ ਦੱਸਿਆ ਉਹਦੇ ਸਹੁਰੇ ਪਰਿਵਾਰ ਨੇ ਕਿ ਜੁਲਾਈ ਦੇ ਵਿੱਚ ਗਾਇਬ ਹੋਈ ਸੀ, ਜੁਲਾਈ ਦੇ ਵਿੱਚ ਚਲੀ ਗਈ ਸੀ ਉਹ ਘਰ ਛੱਡ ਕੇ, ਅਤੇ ਅੱਜ ਦਾ ਦਿਨ ਆ ਅਤੇ ਅੱਜ ਅਸੀਂ ਕੰਪਲੇਂਟ ਲਿਖਾਉਣ ਆਏ ਹਾਂ।
ਚਲੋ 29 ਅਗਸਤ 2022 ਨੂੰ ਕੰਪਲੇਂਟ ਲਿਖੀ ਜਾਂਦੀ ਆ। ਕੰਪਲੇਂਟ ਲਿਖਣ ਤੋਂ ਬਾਅਦ ਇੱਕ ਦੋ ਦਿਨ ਲੰਘਦੇ ਆ ਤੇ ਪੁਲਿਸ ਤਹਿਕੀਕਾਤ ਸ਼ੁਰੂ ਕਰ ਦਿੰਦੀ ਆ ਤੇ ਉਦੋਂ ਦੇ ਕੇਸ, ਜੁਲਾਈ ਦੇ ਕੇਸ ਖੋਲ੍ਹਦੀ ਆ ਪੁਲਿਸ, ਲੱਭਦੀ ਆ ਕਿ ਕਿਸੇ ਦੀ ਡੈਥ ਹੋਈ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਕੰਪਲੇਂਟ, ਕੁਛ ਵੀ ਸੂਹ ਲੱਗੇ ਕਿਸੇ ਚੀਜ਼ ਬਾਰੇ, ਹੈ ਨਾ। ਤਾਂ ਪੁਲਿਸ ਦੇ ਹੱਥ ਇੱਕ ਫਾਈਲ ਲੱਗਦੀ ਆ, ਜਿਹੜੀ ਕਿ ਪਹਿਲਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਬੀਚ ਦੇ ਉੱਤੇ ਇੱਕ ਸਿਰ ਕਟੀ ਲਾਸ਼ ਮਿਲਦੀ ਆ ਜਿਹੜੀ। ਉਹ ਫਾਈਲ ਨੂੰ ਲੈ ਕੇ ਉਹਦੇ ਬਾਰੇ ਉਹ ਜਿਹੜਾ ਚਾਚਾ ਸਹੁਰਾ ਉਹਦੇ ਨਾਲ ਗੱਲ ਕਰਦੇ ਆ, ਜਿਹੜੀ ਸਾਨੀਆ ਉਹਦਾ ਚਾਚੇ ਨਾਲ ਗੱਲ ਕਰਦੇ ਆ, ਉਹਨੂੰ ਦੱਸਦੇ ਆ ਕਿ ਇੱਦਾਂ ਕਰਕੇ ਇੱਕ ਤੁਹਾਨੂੰ ਲਾਸ਼ ਦੀ ਸ਼ਨਾਖਤ ਕਰਨੀ ਪੈਣੀ ਹੈ। ਤੇ ਉਹ ਹਾਮੀ ਭਰ ਦਿੰਦੇ ਆ ਕਿ ਕੋਈ ਗੱਲ ਨਹੀਂ, ਲਾਸ਼ ਤਾਂ ਹੁਣ ਹੈ ਨਹੀਂ ਤੇ ਬਸ ਇੱਕ DNA sample ਆ ਤੇ ਇੱਕ ਕੱਪੜੇ ਨੇ ਤੇ ਇੱਕ ਫੋਟੋ ਆ ਜਿਹਦਾ ਸਿਰ ਹੈ ਨਹੀਂ, ਹੁਣ ਉਹਦੀ ਸ਼ਨਾਖਤ ਕਰਨੀ ਹੈ। ਤੇ ਚਾਚਾ ਜਿਹੜਾ ਉੱਥੇ ਪਹੁੰਚਦਾ, ਉਹ ਦੇਖਦਾ, ਪੁਲਿਸ ਸਟੇਸ਼ਨ ਜਾ ਕੇ ਫੋਟੋਜ਼ ਵਗੈਰਾ ਦਿਖਾਈਆਂ ਜਾਂਦੀਆਂ ਨੇ, ਤਾਂ ਉਹ ਜਿਹੜੇ ਕੱਪੜੇ ਹੁੰਦੇ ਆ, ਕੱਪੜਿਆਂ ਤੋਂ ਪਛਾਣ ਲੈਂਦਾ ਤੇ ਉਹ ਪੁਲਿਸ ਨੂੰ ਦੱਸਦਾ ਕਿ ਸਾਨੀਆ ਦੇ ਹੀ ਕੱਪੜੇ ਆ, ਕਿਉਂਕਿ ਉਹ ਕਈ ਵਾਰ ਵੀਡੀਓ ਕਾਲ 'ਤੇ ਉਹਨਾਂ ਦੀ ਗੱਲ ਹੁੰਦੀ ਰਹੀ ਸੀ ਜਦੋਂ ਗਾਇਬ ਹੋਈ ਆ ਉਹਦੇ ਨੇੜੇ ਤੇੜੇ, ਤਾਂ ਉਹ ਦੇਖਦੇ ਆ ਕਿ ਉਦੋਂ ਉਹਦੇ ਇਹੀ ਕੱਪੜੇ ਪਾਏ ਹੁੰਦੇ ਸੀ, ਹੈ ਨਾ। ਤੇ ਉਹ ਕੱਪੜੇ ਪਛਾਣ ਲੈਂਦੇ ਆ, ਉਹ ਦੱਸਦੇ ਆ ਕਿ ਇਹ ਸਹੀ ਹੈ, ਇਹ ਸਾਨੀਆ ਦੀ ਲਾਸ਼ ਹੈ। ਤੇ ਪੁਲਿਸ ਇਹਦੀ ਜਾਂਚ ਹੁਣ ਹੋਰ ਢੰਗ ਨਾਲ ਸ਼ੁਰੂ ਕਰਦੀ ਹੈ। ਇੱਕ ਕਤਲ ਹੋਇਆ, ਇੱਕ ਲਾਸ਼ ਸਿਰ ਕੱਟੀ, ਜਿਸ ਦੇ ਬਾਰੇ 14 ਮਹੀਨੇ ਤੱਕ ਕੁਛ ਨਹੀਂ ਪਤਾ ਲੱਗਿਆ ਤੇ ਅੱਜ ਪਤਾ ਲੱਗਦਾ ਕਿ ਉਹ ਸਾਨੀਆ ਦੀ ਲਾਸ਼ ਹੈ। 26 ਜੁਲਾਈ 2021 ਨੂੰ ਮਿਲੀ ਸੀ ਇਹ ਲਾਸ਼। ਅੱਜ 29 ਅਗਸਤ 2022 ਨੂੰ ਕੰਪਲੇਂਟ ਲਿਖਾਉਣ ਤੋਂ ਬਾਅਦ ਇਸ ਲਾਸ਼ ਦਾ ਜਿਹੜਾ ਪਤਾ ਲੱਗਿਆ ਕਿਸ ਦੀ ਹੈ। ਤਾਂ ਪੁਲਿਸ ਕੀ ਕਰਦੀ ਹੈ ਹੁਣ, ਜਿਹੜਾ ਆਸਿਫ ਹੈ ਉਹਨੂੰ ਤੇ ਉਹਦੇ ਪਰਿਵਾਰ ਨੂੰ ਬੁਲਾਉਂਦੀ ਹੈ, ਉਹਨਾਂ ਤੋਂ ਪੁੱਛਦੀ ਹੈ, ਉਹਨਾਂ ਤੋਂ ਵੀ ਸ਼ਨਾਖਤ ਕਰਾਉਂਦੀ ਹੈ ਕਿ ਲਾਸ਼ ਤੁਸੀਂ ਦੇਖੋ ਇਹ ਕੀ ਦੀ ਹੈ, ਕੱਪੜੇ ਵਗੈਰਾ ਦਿਖਾਏ ਜਾਂਦੇ ਨੇ। ਤਾਂ ਜਿਹੜਾ ਆਸਿਫ ਆ ਤੇ ਉਹਦੇ ਪਰਿਵਾਰ ਦੇ ਮੈਂਬਰ ਨੇ, ਉਹ ਸਾਫ਼ ਇਨਕਾਰ ਕਰ ਦਿੰਦੇ ਨੇ, ਉਹ ਦੱਸਦੇ ਨੇ ਕਿ ਇਹ ਲਾਸ਼ ਸਾਨੀਆ ਦੀ ਨਹੀਂ ਹੈਗੀ, ਇਹ ਉਹਦੇ ਕੱਪੜੇ ਨਹੀਂ ਹੈਗੇ। ਪਰ ਉਹ ਥੋੜ੍ਹੇ ਜਿਹੇ ਘਬਰਾਏ ਹੋਏ ਜ਼ਰੂਰ ਲੱਗਦੇ ਆ। ਪੁਲਿਸ ਨੂੰ ਲੱਗਦਾ ਕਿ ਕੋਈ ਹੋਵੇ ਨਾ ਹੋਵੇ ਕੋਈ ਗੱਲਬਾਤ ਹੈ। ਤਾਂ ਪੁਲਿਸ ਕੀ ਕਰਦੀ ਆ, ਜਿਹੜਾ ਇੱਕ DNA sample ਰੱਖਿਆ ਹੁੰਦਾ ਉਹਦੀ ਜਾਂਚ ਕਰਦੀ ਆ। ਜਿਹੜਾ DNA sample Asif ਤੇ ਉਹਦੀ ਜਿਹੜੀ ਬੇਟੀ ਆ ਅਮਾਇਰਾ, ਉਹਦਾ DNA sample ਲਿਆ ਜਾਂਦਾ ਤੇ ਉਹ ਲਾਸ਼ ਵਾਲੇ DNA sample ਨਾਲ ਮੈਚ ਕਰਾਇਆ ਜਾਂਦਾ। ਤੇ ਜਦੋਂ ਰਿਜ਼ਲਟ ਆਉਂਦੇ ਆ, ਉਹ ਜਿਹੜੇ ਆਸਿਫ ਹੁਣੀ ਸਟੋਰੀ ਦੱਸਦੇ ਆ ਉਹ ਤੋਂ ਬਿਲਕੁਲ ਉਲਟ ਆਉਂਦੇ ਆ। ਜਿਹੜੇ ਰਿਜ਼ਲਟ ਨੇ DNA ਦੇ ਉਹ ਮੈਚ ਹੋ ਜਾਂਦੇ ਨੇ, ਅਮਾਇਰਾ ਤੇ ਉਸਦੀ ਮਾਂ ਦਾ DNA match ਹੁੰਦਾ, ਤੇ ਜਿਸ ਤੋਂ ਪਤਾ ਲੱਗਦਾ ਕਿ ਜਿਹੜੀ ਇਹ ਲਾਸ਼ ਹੈ ਉਹ ਸਾਨੀਆ ਦੀ ਹੀ ਆ, ਆਸਿਫ ਤੇ ਉਹਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਇਹ ਝੂਠ ਬੋਲਦੇ ਨੇ।
ਤੇ ਪੁਲਿਸ ਫਿਰ ਆਪਣੇ ਤਰੀਕੇ ਨਾਲ ਪੁੱਛਗਿੱਛ ਸ਼ੁਰੂ ਕਰਦੀ ਹੈ, ਉਹਨਾਂ ਨੂੰ ਅਰੈਸਟ ਕਰਦੀ ਹੈ। ਉਸਦੇ ਸਹੁਰੇ ਪਰਿਵਾਰ ਨੂੰ, ਸਾਨੀਆ ਦੇ ਨੂੰ, ਤੇ ਉਹਨਾਂ ਤੇ ਇੰਟਰੋਗੇਸ਼ਨ ਕਰਦੀ ਹੈ ਜਦੋਂ, ਤਾਂ ਫਿਰ ਇੱਕ ਅਜਿਹੀ ਸੱਚਾਈ ਸਾਹਮਣੇ ਆਉਂਦੀ ਹੈ, ਅਜਿਹੀ ਗੱਲ ਸਾਹਮਣੇ ਆਉਂਦੀ ਹੈ ਜਿਹੜੀ ਕਿ ਸੋਚ ਨਹੀਂ ਸਕਦੇ। ਇੱਕ ਹੋਰ ਦੱਸ ਦੇਵਾਂ, ਜਿਹੜਾ ਲੈਟਰ ਪੁਲਿਸ ਉਸ ਤੋਂ ਮੰਗਾਉਂਦੀ ਵੀ ਹੈ, ਜਿਹੜਾ ਆਸਿਫ ਹੈ ਉਸ ਤੋਂ ਲੈਟਰ ਵੀ ਮੰਗਾਉਂਦੀ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਉਹ ਲਿਖ ਕੇ ਲੈ ਕੇ ਸੀ, ਉਹਦੀ ਵੀ ਜਾਂਚ ਹੁੰਦੀ ਹੈ, ਉਹਦੀ ਵੀ ਹੈਂਡ ਰਾਈਟਿੰਗ ਹੈ ਜਿਹੜੀ ਉਹ ਸਾਨੀਆ ਦੀ ਹੈਂਡ ਰਾਈਟਿੰਗ ਨਾਲ ਮੈਚ ਨਹੀਂ ਹੁੰਦੀ, ਉਹ ਵੀ ਆਸਿਫ ਦੀ ਹੈਂਡ ਰਾਈਟਿੰਗ ਨਾਲ ਮੈਚ ਹੁੰਦੀ ਹੈ। ਤਾਂ ਫਿਰ ਪੁਲਿਸ ਥੋੜ੍ਹੀ ਸਖਤੀ ਅਪਣਾਉਂਦੀ ਹੈ ਅਤੇ ਉਹਨਾਂ ਤੋਂ ਪੁੱਛਦੀ ਹੈ ਅਤੇ ਉਹ ਸਾਰਾ ਫਿਰ ਸੱਚ ਦੱਸਦੇ ਹੈ। ਸੱਚ ਕੀ ਹੈ? ਉਹ ਦੱਸਦੇ ਨੇ ਕਿ 21 ਜੁਲਾਈ 2021 ਉਸ ਦਿਨ ਬਕਰੀਦ ਸੀ। ਬਕਰੀਦ ਕੁਰਬਾਨੀ ਵਾਲਾ ਦਿਨ ਹੁੰਦਾ ਮੁਸਲਮਾਨ ਧਰਮ ਆ ਜਿਹੜਾ, ਉਹਦੇ ਵਿੱਚ ਇਹਨੂੰ ਬਹੁਤ ਮਾਨਤਾ ਹੈ, ਹੈ ਨਾ, ਬਹੁਤ ਪਵਿੱਤਰ ਦਿਨ ਸਮਝਿਆ ਜਾਂਦਾ। ਆਪਣੇ ਗੁਨਾਹ ਬਖਸ਼ੇ ਜਾਂਦੇ ਨੇ ਕੁਰਬਾਨੀ ਦੇ ਕੇ, ਕੁਰਬਾਨੀ ਦਿੰਦੇ ਆ, ਖਾਣਾ ਪਾਣੀ ਖਿਲਾਉਂਦੇ ਆ ਸਭ ਨੂੰ, ਸਭ ਇਕੱਠੇ ਹੋ ਕੇ ਇਸ ਦਿਨ ਨੂੰ ਮਨਾਉਂਦੇ ਨੇ, ਬਹੁਤ ਪਵਿੱਤਰ ਦਿਨ ਮੰਨਦੇ ਆ ਬਕਰੀਦ ਦਾ, ਹੈ ਨਾ। ਅਤੇ ਉਸੇ ਦਿਨ ਦੀ ਗੱਲ ਆ, ਇੰਨੇ ਪਵਿੱਤਰ ਦਿਨ ਵਾਲੇ ਦਿਨ ਤਾਂ ਉਹ ਦੱਸਦੇ ਨੇ ਕਿ ਜਿਹੜਾ ਆਸਿਫ, ਉਹਦਾ ਬਾਪ ਜਿਹੜਾ ਸਾਨੀਆ ਦਾ ਸਹੁਰਾ ਅਤੇ ਨਾਲ ਉਹਦਾ ਦਿਓਰ, ਤਿੰਨੇ ਜਾਣੇ ਉਹ ਕਹਿੰਦੇ ਅਸੀਂ ਨਮਾਜ਼ ਪੜ੍ਹਨ ਗਏ ਸੀ। ਨਮਾਜ਼ ਪੜ੍ਹ ਕੇ ਜਦੋਂ ਅਸੀਂ ਵਾਪਸ ਆਉਂਦੇ ਹਾਂ ਤਾਂ ਅਸੀਂ ਆ ਕੇ ਕੀ ਕੀਤਾ, ਜਿਹੜੀ ਸਾਨੀਆ ਦੀ ਬੇਟੀ ਆ ਅਮਾਇਰਾ, 2 ਸਾਲ ਦੀ ਆ ਤਕਰੀਬਨ, ਉਹਨੂੰ ਆਪਣੀ ਭੈਣ ਜਾਣੀ ਕਿ ਉਹਦੀ ਭੂਆ ਕੋਲੇ ਭੇਜ ਦਿੱਤਾ ਜਾਂਦਾ। ਉਹਦੀ ਭੂਆ ਕੋਲ ਭੇਜਣ ਤੋਂ ਬਾਅਦ ਜਿਹੜੀ ਸਾਨੀਆ ਦੇ ਨਾਲ ਫਿਰ ਉਹ ਅਜਿਹਾ ਕਰਦੇ ਆ, ਆਸਿਫ, ਆਸਿਫ ਦਾ ਬਾਪ ਅਤੇ ਉਹਦਾ ਭਾਈ, ਸਾਨੀਆ ਨੂੰ ਉਹ ਪਹਿਲਾਂ ਮਾਰਦੇ ਆ, ਉਹਦਾ ਕਤਲ ਕਰ ਦਿੰਦੇ ਆ। ਪਹਿਲਾਂ ਉਹਦਾ ਗਲਾ ਦਬਾਉਂਦੇ ਆ, ਗਲਾ ਦਬਾ ਕੇ ਜਦੋਂ ਉਹ ਮਰ ਜਾਂਦੀ ਆ ਤਾਂ ਉਹ ਇੱਕ ਚਾਕੂ ਲੈ ਕੇ ਜਿਹੜਾ ਆਸਿਫ ਆ ਉਹਦਾ ਗਲਾ ਕੱਟਣਾ ਸਟਾਰਟ ਕਰਦਾ। ਜਦੋਂ ਗਲਾ ਕੱਟਦਾ ਤਾਂ ਉਹ ਦੱਸਦਾ ਕਿ ਉਹ ਵਿੱਚ ਦੀ ਬੇਹੋਸ਼ ਵੀ ਹੋ ਜਾਂਦਾ, ਉਹ ਤੋਂ ਪੂਰਾ ਗਲਾ ਨਹੀਂ ਕੱਟਿਆ ਜਾਂਦਾ। ਤਾਂ ਫਿਰ ਉਹ ਦੇਖ ਕੇ ਕਿ ਉਸਦਾ ਬਾਪ ਆ ਜਿਹੜਾ ਆਸਿਫ ਦਾ, ਉਹ ਦੇਖਦਾ ਕਿ ਇਸ ਤੋਂ ਨਹੀਂ ਹੋਣਾ ਅਤੇ ਉਹ ਚਾਕੂ ਆਪ ਫੜਦਾ, ਆਪਣੀ ਨੂੰਹ ਦਾ ਜਿਹੜਾ ਉਹ ਗਲਾ ਉਹ ਆਪਣੇ ਹੱਥਾਂ ਨਾਲ ਉਹ ਆਪ ਕੱਟਦਾ। ਉਸਦਾ ਗਲਾ ਕੱਟਣ ਤੋਂ ਬਾਅਦ ਉਹ ਕਹਿੰਦੇ ਆ ਕਿ ਸਾਨੂੰ ਡਰ ਸੀ ਕਿ ਇਹਦੇ ਚਿਹਰੇ ਤੋਂ ਇਹਦੀ ਪਛਾਣ ਨਾ ਹੋ ਜਾਵੇ, ਤਾਂ ਉਹ ਕਹਿੰਦੇ ਅਸੀਂ ਇਹਦੇ ਪਹਿਲਾਂ ਸਿਰ ਦੇ ਫਿਰ ਵਾਲ ਕੱਟਦੇ ਹਾਂ। ਵਾਲ ਕੱਟਣ ਤੋਂ ਬਾਅਦ ਉਹਦੀ ਜਿਹੜੀਆਂ ਆਈਬਰੋਜ਼ ਨੇ ਉਹਨੂੰ ਵੀ ਸਾਫ਼ ਕੀਤਾ। ਉਸਦੀਆਂ ਆਈਬਰੋਜ਼ ਨੂੰ ਸਾਫ਼ ਕਰਨ ਤੋਂ ਬਾਅਦ ਉਹਦੇ ਇੱਕ ਚਿਹਰੇ ਦੇ ਉੱਤੇ ਇੱਕ ਤਿੰਨ ਹੁੰਦਾ, ਉਹਨੂੰ ਵੀ, ਉਹ ਤੋਂ ਵੀ ਉਹਦੀ ਸ਼ਨਾਖਤ ਨਾ ਹੋ ਜੇ, ਜੇ ਕਿਤੇ ਇਹਦਾ ਉਹ ਸੋਚਦੇ ਆ ਕਿ ਇਹਦਾ ਚਿਹਰਾ ਕਿਸੇ ਦੇ ਹੱਥ ਲੱਗ ਗਿਆ, ਉਸ 'ਤੇ ਵੀ ਸ਼ਨਾਖਤ ਨਾ ਹੋ ਜਾਵੇ, ਤਾਂ ਉਹ ਉਹਨੂੰ ਵੀ ਇੱਕ ਜਿਹੜਾ ਆਪਣਾ ਨਾਈਫ ਆ, ਚਾਕੂ ਆ, ਉਹਦੇ ਨਾਲ ਖਤਮ ਕਰ ਦਿੰਦੇ ਆ, ਉਹਨੂੰ ਵੀ ਉੱਥੋਂ ਵੱਢ ਦਿੰਦੇ ਆ। ਇੰਨੀ ਦਰਦਨਾਕ ਮੌਤ ਦੇਣ ਤੋਂ ਬਾਅਦ ਉਹ ਇੱਕ ਪੋਲੀਥੀਨ ਦੇ ਵਿੱਚ ਉਹਦੀ ਜਿਹੜੀ ਚਿਹਰਾ, ਉਹਦਾ ਜਿਹੜਾ ਸਿਰ ਆ, ਉਹਨੂੰ ਪਾਉਂਦੇ ਆ ਤੇ ਜਾ ਕੇ ਇੱਕ ਖਾੜੀ ਦੇ ਵਿੱਚ, ਸਮੁੰਦਰ ਦੇ ਵਿੱਚ ਸਿੱਟ ਦਿੰਦੇ ਆ। ਤੇ ਉਸ ਤੋਂ ਬਾਅਦ ਉਹ ਘਰੇ ਆਉਂਦੇ ਆ। ਘਰੇ ਆਉਣ ਤੋਂ ਬਾਅਦ ਉਹ ਆਪਣਾ ਜੀਜਾ ਜਿਹੜਾ ਉਹਨਾਂ ਦਾ, ਉਸਦੀ ਭੈਣ ਆ ਜਿਹੜੀ ਆਸਿਫ ਦੀ, ਉਹਦਾ ਜਿਹੜਾ ਘਰ ਵਾਲਾ ਉਹ ਇੱਕ ਕੈਬ ਡਰਾਈਵਰ ਹੁੰਦਾ, ਉਹਨੂੰ ਫੋਨ ਕਰਦੇ ਆ, ਉਹਨੂੰ ਕਹਿੰਦੇ ਆ ਕਿ ਇੱਦਾਂ ਇੱਦਾਂ ਅਸੀਂ ਸਾਨੀਆ ਨੂੰ ਮਾਰ ਦਿੱਤਾ ਤੇ ਉਹਦੀ ਜਿਹੜੀ ਲਾਸ਼ ਹੈ ਉਹ ਟਿਕਾਣੇ ਲਾਉਣੀ ਹੈ ਤੇ ਤੁਸੀਂ ਆ ਜਾਓ। ਤੇ ਜਿਹੜਾ ਉਹਦਾ ਜੀਜਾ ਉਹ ਕੈਬ ਲੈ ਕੇ ਆਉਂਦਾ, ਟੈਕਸੀ ਲੈ ਕੇ ਆਉਂਦਾ। ਫਿਰ ਜਿਹੜੀ ਸਾਨੀਆ ਦੀ ਜਿਹੜੀ ਸਿਰ ਕਟੀ ਲਾਸ਼ ਹੈ ਉਹਨੂੰ ਬੈਗ ਦੇ ਵਿੱਚ ਰੱਖਿਆ ਜਾਂਦਾ। ਬੈਗ ਦੇ ਵਿੱਚ ਰੱਖ ਕੇ, ਡਿੱਗੀ ਦੇ ਵਿੱਚ ਰੱਖ ਕੇ ਉਹਨੂੰ ਫਿਰ ਜਿਹੜਾ ਬੀਚ ਵਸਈ ਦੇ ਵਿੱਚ ਜਿਹੜਾ ਬੀਚ ਆ ਉਸ ਦੇ ਉੱਤੇ ਲੈ ਕੇ ਜਾਇਆ ਜਾਂਦਾ। ਬੋਈਗਾਂਵ ਬੀਚ ਦੇ ਉੱਤੇ ਲਿਜਾ ਕੇ ਉਹ ਕਹਿੰਦੇ ਅਸੀਂ ਸ਼ਾਮ ਨੂੰ ਫਿਰ ਉਹਨੂੰ, ਦੁਪਹਿਰ ਦਾ ਟਾਈਮ ਹੁੰਦਾ, ਉਹਨੂੰ ਕਹਿੰਦੇ ਅਸੀਂ ਸਮੁੰਦਰ ਦੇ ਵਿੱਚ ਸੁੱਟ ਦਿੰਦੇ ਹਾਂ। ਸਮੁੰਦਰ ਦੇ ਵਿੱਚ ਸੁੱਟ ਕੇ ਘਰੇ ਆਉਂਦੇ ਆ, ਸਾਫ਼ ਸਫਾਈ ਕਰਦੇ, ਜਿਹੜਾ ਬਲੱਡ ਵਗੈਰਾ ਹੁੰਦਾ ਉਹਨੂੰ ਸਾਫ਼ ਕਰਿਆ ਜਾਂਦਾ। ਉਸ ਤੋਂ ਬਾਅਦ ਰਿਸ਼ਤੇਦਾਰ, ਸੱਜਣ ਮਿੱਤਰ ਸ਼ਾਮ ਨੂੰ ਇਕੱਠੇ ਹੁੰਦੇ ਆ ਤੇ ਕੋਈ ਇੱਦਾਂ ਦੀ ਉਹ ਸ਼ੋਅ ਨਹੀਂ ਕਰਦੇ ਕਿ ਐਡਾ ਵੱਡਾ ਅਸੀਂ ਨੇ ਕੰਮ ਕੀਤਾ, ਕਤਲ ਕਰ ਦਿੱਤਾ ਆਪਣੀ ਹੀ ਨੂੰਹ ਦਾ। ਤੇ ਉਹ ਫਿਰ ਲੋਕਾਂ ਨੂੰ ਦਾਵਤ ਦਿੰਦੇ ਆ ਬਕਰੀਦ ਦੀ ਸ਼ਾਮ ਨੂੰ। ਤੇ ਉਹ ਫਿਰ ਦੇਖਦੇ ਆ ਕਿ ਥੋੜ੍ਹੇ ਟਾਈਮ ਬਾਅਦ ਜਿਹੜਾ ਉਹ ਨਾਲਾ ਸਪਾਰਾ ਦਾ ਜਿਹੜਾ ਘਰ ਜਿੱਥੇ ਉਹਦਾ ਕਤਲ ਕੀਤਾ ਜਾਂਦਾ ਸਾਨੀਆ ਦਾ, ਉਹ ਘਰ ਛੱਡ ਕੇ ਉਹ ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਜਿਹੜਾ ਮੁੰਬਰਾ ਦੇ ਵਿੱਚ ਜਿਹੜਾ ਉਹ ਚਲੇ ਜਾਂਦੇ ਆ, ਆਪਣਾ ਸ਼ਿਫਟ ਹੋ ਜਾਂਦੇ ਨੇ। ਤੇ ਜੇ ਹੁਣ ਸਾਰੀ ਸਟੋਰੀ ਸਭ ਦੇ ਸਾਹਮਣੇ ਹੈ, ਸਭ ਨੇ ਦੇਖੀ ਹੈ, ਪਰ ਕਾਰਨ ਕੀ, ਮਾਰਨ ਦਾ ਕਾਰਨ, ਉਹਨੂੰ ਮਾਰਿਆ ਹੀ ਕਿਉਂ ਸਾਨੀਆ ਨੂੰ? ਤਾਂ ਜਿਹੜਾ ਇਹ ਕਾਰਨ ਆ, ਤੁਸੀਂ ਸੋਚੋਗੇ, ਜਦੋਂ ਤੁਸੀਂ ਸੁਣੋਗੇ, ਤੁਸੀਂ ਸੋਚੋਗੇ ਕਿ ਅਜਿਹਾ ਕਿਵੇਂ ਕੋਈ ਕਰ ਸਕਦਾ। ਇਸ ਦਾ ਸਿਰਫ ਇਹੀ ਹੱਲ ਨਹੀਂ ਸੀ ਜਿਹੜਾ ਉਹਨਾਂ ਨੇ ਕੀਤਾ, ਇਹ ਕਿਸੇ ਹੋਰ ਤਰੀਕੇ ਨਾਲ ਵੀ ਜਿਹੜੀ ਗੱਲ ਸੀ ਉਹਨੂੰ ਸੁਲਝਾਇਆ ਜਾ ਸਕਦਾ ਸੀ। ਤਾਂ ਗੱਲ ਸ਼ੁਰੂ ਹੁੰਦੀ ਆ 2017 ਦੇ ਵਿੱਚ ਜਦੋਂ ਸਾਨੀਆ ਦਾ ਵਿਆਹ ਹੁੰਦਾ। ਉਸ ਤੋਂ ਪਹਿਲਾਂ ਹੀ ਜਿਹੜੀ ਆਸਿਫ ਦੀ ਭੈਣ ਆ, ਉਸਦਾ ਜਿਹੜੀ ਕਿ ਸਾਨੀਆ ਦੀ ਨਣਦ ਹੈ, ਉਸਦਾ ਵਿਆਹ ਹੋ ਚੁੱਕਿਆ ਹੁੰਦਾ। ਵਿਆਹ ਤੋਂ ਬਾਅਦ ਜਦੋਂ ਸਾਨੀਆ ਦੇ ਕੋਲੇ 2019 ਦੇ ਵਿੱਚ ਬੇਟੀ ਹੁੰਦੀ ਹੈ ਤਾਂ ਸਾਰਾ ਪਰਿਵਾਰ ਖੁਸ਼ ਹੁੰਦਾ ਤੇ ਇੱਕ ਪਾਸੇ ਥੋੜ੍ਹੇ ਜਿਹੇ ਉਹ ਦੁਖੀ ਵੀ ਹੁੰਦੇ ਆ। ਦੁਖੀ ਕਿਉਂ ਹੁੰਦੇ ਆ? ਜਿਹੜੀ ਉਹਦੀ ਭੈਣ ਆ ਆਸਿਫ ਦੀ, ਸਾਨੀਆ ਦੀ ਜਿਹੜੀ ਨਣਦ ਹੁੰਦੀ ਆ, ਉਹਦੇ ਤਕਰੀਬਨ ਵਿਆਹ ਨੂੰ 10 ਸਾਲ ਹੋ ਚੁੱਕੇ ਹੁੰਦੇ ਆ, ਪਰ ਹਾਲ ਤੱਕ ਉਸਦੇ ਕੋਲ ਕੋਈ ਔਲਾਦ ਨਹੀਂ ਹੁੰਦੀ, ਉਹ ਬੇਔਲਾਦ ਹੁੰਦੀ ਹੈ, ਉਹਨੂੰ ਬੱਚੇ ਦੀ ਲੋੜ ਹੁੰਦੀ ਹੈ। ਤਾਂ ਜਿਹੜੇ ਘਰ ਦੇ ਨੇ ਸਾਰੇ ਹੀ ਉਹ ਸਾਨੀਆ ਦੇ ਉੱਪਰ ਪ੍ਰੈਸ਼ਰ ਪਾਉਂਦੇ ਆ ਕਿ ਜਿਹੜੀ ਤੂੰ ਆਪਣੀ ਬੇਟੀ ਆ, ਮਾਇਰਾ ਜਿਹਦਾ ਨਾਮ ਰੱਖਿਆ ਜਾਂਦਾ, ਕਿ ਇਹ ਬੇਟੀ ਤੂੰ ਆਪਣੀ ਨਣਦ ਨੂੰ ਦੇ ਦੇ। ਪਰ ਜਿਹੜੀ ਸਾਨੀਆ ਉਹਦਾ ਮਨ ਨਹੀਂ ਮੰਨਦਾ। ਉਹ ਸੋਚਦੀ ਹੈ ਕਿ ਇਹ ਮੇਰੀ ਪਹਿਲੀ ਔਲਾਦ ਆ, ਮੈਂ ਕਿਵੇਂ ਦੇ ਸਕਦੀ ਹਾਂ, ਮੈਂ ਦੇਣਾ ਨਹੀਂ ਚਾਹੁੰਦੀ। ਤੇ ਇਹਦੇ ਜਿਹੜਾ ਸਾਨੀਆ, ਇਸਦੇ ਫੈਸਲੇ ਤੋਂ ਸਾਰੇ ਘਰ ਦੇ ਨਾਰਾਜ਼ ਹੋ ਜਾਂਦੇ ਨੇ। ਨਾਰਾਜ਼ ਹੁੰਦੇ ਆ ਤਾਂ ਉਹ ਕਹਿੰਦੀ ਆ ਕਿ ਚਲੋ ਕੋਈ ਗੱਲ ਨਹੀਂ, ਬੇਟੀ ਹੋਈ ਆ, ਵੀ ਜਦੋਂ ਅਗਲਾ ਬੱਚਾ ਜੇ ਕੋਈ ਹੋਊਗਾ ਫਿਰ ਮੈਂ ਸੋਚ ਲੂੰਗੀ, ਫਿਰ ਮੈਂ ਦੇ ਸਕਦੀ ਹਾਂ। ਪਰ ਸਾਰਿਆਂ ਨੂੰ ਕਾਹਲੀ ਹੁੰਦੀ ਹੈ ਕਿ ਅੱਜ ਹੀ ਸਾਡੀ ਜਿਹੜੀ ਕੁੜੀ ਆ, ਜਿਹੜੀ ਉਹਦੀ ਭੈਣ ਆ ਆਸਿਫ ਦੀ, ਵੀ ਉਹਦਾ ਘਰ ਵਸ ਜੇ, ਉਹਨੂੰ ਮਤਲਬ ਕਿ ਉਹਨੂੰ ਔਲਾਦ ਮਿਲ ਜਾਵੇ। ਪਰ ਸਾਨੀਆ ਇਹ ਗੱਲ ਦੇ ਨੂੰ ਨਹੀਂ ਮੰਨਦੀ। ਤਾਂ ਫਿਰ ਉਹ ਕੀ ਕਰਦੇ ਆ, ਇਸ ਗੱਲ ਤੋਂ ਨਾਰਾਜ਼ ਹੋ ਕੇ ਉਹ ਸਾਨੀਆ ਨੂੰ ਰਸਤੇ 'ਚੋਂ ਹਟਾ ਦਿੰਦੇ ਆ। ਉਹ ਸੋਚਦੇ ਆ ਕਿ ਜੇ ਸਾਨੀਆ ਨਹੀਂ ਹੋਊਗੀ, ਜਿਹੜੀ ਇਹਦੀ ਬੇਟੀ ਆ, ਅਸੀਂ ਆਪਣੀ ਗਾਹਾਂ ਬੇਟੀ ਨੂੰ ਦੇ ਦਾਂਗੇ। ਇੱਕ ਬੇਟੀ ਤੋਂ ਉਹਦੀ ਮਾਂ ਨੂੰ ਖੋਹ ਕੇ ਉਹਨੂੰ ਨਵੀਂ ਮਾਂ ਦਿੱਤੀ ਜਾਂਦੀ ਹੈ। ਦੋਸਤੋ, ਤੁਸੀਂ ਸੋਚ ਸਕਦੇ ਹੋ ਕਿ ਕਿਹੀ ਜਿਹੀ ਮੈਂਟੈਲਿਟੀ, ਕਿਹਾ ਜਿਹਾ ਦਿਮਾਗ, ਕਿਹੀ ਜਿਹੀ ਸੋਚ ਹੋਊ ਇਹਨਾਂ ਲੋਕਾਂ ਦੀ, ਜਿਨ੍ਹਾਂ ਨੇ ਇੱਕ ਬੱਚੀ ਤੋਂ, ਛੋਟੀ ਜਿਹੀ ਬੱਚੀ ਤੋਂ ਉਹਦੀ ਮਾਂ ਖੋਹ ਲਈ, ਸਿਰਫ ਇਸ ਲਈ ਕਿ ਉਹ ਕੋਈ ਹੋਰ ਮਾਂ ਬਣ ਸਕੇ। ਸਮਝ ਨਹੀਂ ਲੱਗਦੀ ਕਿ ਲੋਕਾਂ ਦਾ ਕਿਹੋ ਜਿਹਾ ਸਿਸਟਮ ਹੁੰਦਾ ਜਾਂਦਾ। ਤੇ ਚਲੋ ਜਦੋਂ ਇਹ ਗੱਲ ਸਾਰੀ ਸਟੋਰੀ ਪਤਾ ਲੱਗਦੀ ਆ ਪੁਲਿਸ ਨੂੰ, ਪੁਲਿਸ ਫਿਰ ਉਸਦੇ ਜੀਜੇ ਨੂੰ, ਉਸਦੀ ਭੈਣ ਨੂੰ, ਦਿਓਰ ਨੂੰ, ਸੱਸ ਨੂੰ, ਸਭ ਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਕੇ ਅੱਜ ਵੀ ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾ ਰਿਹਾ। ਤੇ ਜਿਹੜੀ ਸਾਨੀਆ ਹੈ, ਉਹਦੀ ਜਿਹੜੀ ਮੌਤ ਸੀ, ਉਸਦੀ ਗੁੱਥੀ 14 ਮਹੀਨੇ ਬਾਅਦ ਸੁਲਝ ਜਾਂਦੀ ਹੈ। ਇੱਕ ਮਾਰੀ ਹੋਈ ਲੜਕੀ ਜਿਸ ਦੀ ਲਾਸ਼ ਦੀ ਸ਼ਨਾਖਤ ਨਾ ਹੋ ਸਕੇ, ਉਹਦਾ ਸਿਰ ਵੱਢ ਕੇ, ਉਹਦੇ ਵਾਲ ਕੱਟ ਕੇ, ਉਹਦੇ ਸਿਰ ਦੇ ਉਹਦੀ ਪਛਾਣ ਮਿਟਾ ਕੇ ਅਲੱਗ-ਅਲੱਗ ਸਿੱਟਿਆ ਜਾਂਦਾ, ਪਰ ਤਾਂ ਵੀ ਉਸ ਨੂੰ ਇਨਸਾਫ ਮਿਲਦਾ, ਇੱਕ ਛੋਟੀ ਬੱਚੀ ਨੂੰ ਇਨਸਾਫ ਮਿਲਦਾ ਉਹਦੀ ਮਾਂ ਦਾ। ਇਹ ਸੀ ਦੋਸਤੋ ਅੱਜ ਦੀ ਸਟੋਰੀ।
ਜਿਹੜੀ ਕਿ ਬਹੁਤ ਅਜੀਬੋ ਗਰੀਬ ਜਿਸ ਦਾ ਐਂਡ ਹੋਇਆ, ਜਿਹੜਾ ਸੋਚਣ ਲਈ ਮਜਬੂਰ ਕਰਦਾ। ਕੋਈ ਫਿਲਮੀ ਕਹਾਣੀਆਂ ਨਹੀਂ, ਇਹ ਅਸਲ ਸੱਚਾਈਆਂ ਨੇ ਆਪਣੇ ਸਮਾਜ ਦੀਆਂ। ਚਲੋ, ਇਹ ਸੀ ਅੱਜ ਦੀ ਸਟੋਰੀ। ਆਪਾਂ ਕਿਸੇ ਹੋਰ ਸਟੋਰੀ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।